ਆਜਵਾੜ ਸਾਹਿਬ ਦੀ ਖਾਸ ਹੈ ਇਹਨਾਂ ਦਾ ਮੇਵੀ ਇਹਨਾਂ ਦਾ ਖਾਸ ਹੈ ਮੇਰੇ ਕਹਿਣ ਦਾ ਮਤਲਬ ਇਹ ਹੈ ਜਿਹੜਾ ਚੰਗਾ ਬੰਦਾ ਹੈ ਜਿਹੜਾ ਚੰਗਾ ਬੰਦਾ ਹੈ ਉਹਦੀ ਲੋੜ ਹੀ ਲੋੜ ਹੈ ਪੰਜਾਬ ਦੇ ਵਿੱਚ ਸਰਕਾਰ ਕਾਂਗਰਸ ਪਾਰਟੀ ਦੀ ਬਣੇ ਪੂਰੇ ਵਿੱਚ ਕਿਸੇ ਨੂੰ ਹਿੱਸਾ ਮਿਲੇ ਮੇਰੇ ਅਰਗੇ ਨੂੰ ਨਾ ਮਿਲੇ ਲੇਕਿਨ ਅਰਵਾ ਚੌਧਰੀ ਦੀ ਕੁਰਸੀ ਉਹਦੇ ਚ ਪੱਕੀ ਵੀ ਪੱਕੀ ਹੈ ਕੋਈ ਇੱਧਰ ਨਹੀਂ ਕਰ ਸਕਦਾ 개ਿ제라 ਜ ਿ ਹ ੜ 니나다 ਪੂਰੇ ਘਰੇ ਰੱਬ ਵੀ ਮੁਰਮੜਾਉਂਦਾ ਇਹਨਾਂ ਦੇ ਘਰੇ ਰੱਬ ਵੀ ਮੁਰਮੜਾਉਂਦਾ ਪਹਿਲਾਂ ਮੈਂ ਇਹਨਾਂ ਨੂੰ ਬੁਲਾਇਆ ਮੈਂ ਕਿਹਾ ਜੀ ਤੁਹਾਨੂੰ ਵਾਈਸ ਪ੍ਰਧਾਨ ਬਣਾਉਣਾ ਹੈ ਕਹਿੰਦੇ ਪ੍ਰਧਾਨ ਜੀ ਹੋਰ ਕਿਸੇ ਨੂੰ ਬਣਾ ਦਿਓ ਮੈਂ ਕਿਹਾ ਨਹੀਂ ਤੁਹਾਨੂੰ ਬਣਾਉਣਾ ਹੈ ਮੈਡਮ ਮੜਾਤਾ ਉਸ ਤੋਂ ਬਾਅਦ ਬਾਜਵਾ ਸਾਹਿਬ ਤੁਰ ਗਏ ਇਹਨਾਂ ਦੇ ਘਰੇ ਸਾਲਖ ਬਾਅਦ ਕਹਿੰਦੇ ਮੈਂ ਡਿਪਟੀ ਲੀਡਰ ਬਣਾਉਣਾ ਹੈ ਹੁਣੇ ਬਾਜਵਾ ਸਾਹਿਬ ਤੋਂ નીચે ਡਿਪਟੀ ਲੀਡਰ ਹੈ ਤੇ ਤੁਹਾਨੂੰ ਲੱਗਦਾ ਘਰ ਦਾ ਜੋਗੀ ਜੋਗੜਾ ਤੇ ਬਾਹਰ ਦਾ ਜੋਗੀ ਤਾਨੂੰ ਲੱਗਦਾ ਕੀ ਇੱਧਰ ਉੱਧਰ ਗੱਲ ਬਹੁਤ ਹੈ ਪਰ ਗੱਲ ਤੁਹਾਡੇ ਘਰੇ ਬੜੀ ਵੱਡੀ ਹੈ ਦੀਨਾਨਗਰ ਵਾਲਿਓ ਐਤ ਕੀ ਜੇ ਤੁਸੀਂ ਕੰਮ ਫਤਿਹ ਕਰਤਾ ਤੇ ਬੀਬੀ ਜੀ ਨੂੰ ਇਹਦੀ ਕੋਈ ਵੱਡੀ ਗੱਲ ਨਹੀਂ ਕਿ ਪਹਿਲੇ ਦੂਜੇ ਨੰਬਰ ਦੀਆਂ ਕੁਰਸੀਆਂ ਦੇ ਵਿੱਚ ਸਾਡੇ ਤੁਹਾਡੇ ਮੈਡਮ ਦੀ ਕੁਰਸੀ ਲੱਗੇ ਅਰੁਣਾ ਚੌਧਰੀ ਦੀ ਕੁਰਸੀ ਲੱਗੇ ਇਨਾ ਜੱਲਾ ਤੇ ਤੁਸੀਂ ਕਾਇਮ ਰਹਿਣਾ ਔਰ ਤਕੜੇ ਹੋ ਕੇ ਜਿੱਥੇ ਇੰਨੇ ਸਾਲ ਤੇ ਕੰਮ ਚੱਲਦਾ ਰਹਿੰਦਾ ਆਉਂਦਾ ਰਹਿੰਦਾ ਸਮਾਂ ਕਦੇ ਇੱਕੋ ਜਾਂ ਨਹੀਂ ਰਹਿੰਦਾ ਜੇ ਅੱਜ ਔਖ ਹੈ ਔਖ ਦੇ ਨਾਲ ਕੱਲ ਨੂੰ ਸੌਖ ਵੀ ਆਉਣੀ ਹੈ ਤੇ ਫਿਰ ਉਹ ਸੌਖ ਦੇ ਨਜ਼ਾਰੇ ਸੌਖ ਦੇ ਨਜ਼ਾਰੇ ਤੁਸੀਂ ਲੋਕਾਂ ਨੇ ਲੈਣੇ ਐ ਬਾਜਵਾ ਸਾਹਿਬ ਜਿਹੜਾ ਐਜੂਕੇਸ਼ਨ ਮਨਿਸਟਰ ਸੀ ਨਾ ਮਾੜ ਮਰਨਾ ਚੌਧਰੀ ਮੈਂ ਕਟੋਕ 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 ਪੰਜ ਸੌ ਪਰਿਵਾਰਾਂ ਦੀਆਂ ਬੀਬੀਆਂ ਨੂੰ ਕਦੇ ਇੱਕ ਤੋਂ ਕਦੇ ਦੂਕ ਤੋਂ ਜਿਹੜੀਆਂ 2.5 350 ਕਿਲੋਮੀਟਰ ਦੂਰ ਸਫ਼ਰ ਕਰਦੀਆਂ ਸਨ ਲੇਕਿਨ ਇਹਨਾਂ ਨੇ ਆਪ ਦੇ ਦਿਮਾਗ ਦੇ ਨਾਲ ਉਹਨਾਂ ਨੂੰ ਆਪ ਦੇ ਘਰਾਂ 'ਚ ਭੇਜਣ ਦਾ ਕੰਮ ਕੀਤਾ ਤੇ ਜਿਹੜੇ ਉਧਰ ਬੈਠੇ ਸੀ ਜਿਹੜੇ ਉਧਰੋਂ ਦੂਰ ਬੈਠੇ ਸੀ ਉਹਨਾਂ ਨੂੰ ਆਡਾ ਟਿਕਾਣਾ ਤੇ এডਿਕੇਸ਼ਨ ਡਿਪਾਰਟਮੈਂਟ ਉਹ ਬੇਖੂਬੀ ਨਾਲ ਇਹਨਾਂ ਨੇ ਚਲਾਇਆ ਨਹੀਂ এডਿਕੇਸ਼ਨ ਡਿਪਾਰਟਮੈਂਟ ਆਲਾ ਬੰਦਾ ਜਿਹੜਾ ਮੰਤਰੀ ਰਹਿ ਗਿਆ ਉਹ ਦੁਆਰੇ ਜਿੱਤਦਾ ਨਹੀਂ ਕਿਉਂਕਿ ਨਾ ਰਿਸ਼ਵਤ ਖੋਰੀ ਤੇ ਪੂਰੇ ਦਿਮਾਗ ਦੇ ਨਾਲ ਇਹਨਾਂ ਨੇ ਡਿਪਾਰਟਮੈਂਟ ਚਲਾ ਕੇ ਦੁਆਰੇ ਪੰਜਾਬ ਦੇ ਲੋਗਾਂ ਨੂੰ ਇਹ ਦੱਸਿਆ ਕੀ ਐਜੂਕੇਸ਼ਨ ਡਿਪਾਰਟਮੈਂਟ ਪੂਰੇ ਹਿੰਦੁਸਤਾਨ ਸਾਨੂੰ ਪਹਿਲੇ ਨੰਬਰ ਦਾ ਦਰਜਾ ਮਿਲਿਆ ਸੀ ਜਦੋਂ ਦਿੱਲੀ ਦੀਆਂ ਸਰਕਾਰਾਂ ਨੇ ਕਿਹਾ ਕਿ ਪੰਜਾਬੀ ਪੜ੍ਹਾਈ ਨੰਬਰ 1 ਹੈ ਉਹ ਰਵਿ ਚਰਣਾ ਚੌਧਰੀ ਦਾ ਯੋਗਦਾਨ ਸੀ ਸੋ ਜਿਆਦਾ ਕੁਝ ਨਾ ਕਹਿੰਦੇ ਹੋਏ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦੀ ਹਾਂ ਅੱਜ ਕਮਾਲ ਦੇ ਲੋਕ ਆਏ 46 ਡਿਗਰੀ 45 ਡਿਗਰੀ ਝੋਨੇ ਦੀ ਫਸਲ ਛੱਡ ਕੇ ਅੱਜ ਇੰਝ ਧਿਆਨ ਸੀਗਾ ਮੇਰਾ ਮਰਨਾ ਚੌਧਰੀ ਕਹਿ ਰਹੇ ਸਨ ਕਿ ਅੱਜ ਦੇਖਣੀ ਹੈ ਕਿੰਨੇ ਕੁ ਲੋਕ ਆਉਣਗੇ ਮੈਨੂੰ ਲੱਗਦਾ ਝੋਨੇ ਦਾ ਸੀਜ਼ਨ ਹੈ ਗਰਮੀ ਹੈ ਅੱਜ ਅਸੀਂ ਬੈਠੇ ਗੱਲਾਂ ਕਰ ਰਹੇ ਸੀ ਦੀਨਾ ਨਗਰ ਨੇ ਦੁਬਾਰੇ ਮੋੜ ਲਾਤੀ ਕਿ ਅਰਨਾ ਚੌਧਰੀ ਦੁਬਾਰੇ ਫਿਰ ਦੀਨਾ ਨਗਰ ਚੁੱਤ ਜਿੱਤੇਗੀ ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੈ ਹਿੰਦ ਜੈ ਭਾਰਤ ਵਾਹਿਗੁਰੂ ਜੀ ਕਾ ਖਾਲਸਾ بہتری بہت بہت دنواد پردان صاحب میں انہوں بےنتی کریں گی کہ اپنا چاہ پانی ہندہ سارا کچھ پربند ہے تیس ضرور شاک کے چاہے بہت بہت دن